ਸੀਗੀ ਚਾਰਾ ਜਿਹੜਾ ਕਿ ਬੱਕਰੀ ਜ਼ਿਆਦਾਤਰ ਸੱਤਰ ਪਰਸੈਂਟ ਜਿਹੜਾ ਸੁੱਕਾ ਚਾਰਾ ਖਾਂਦੀ ਹੈ। ਸਟਾਲ ਫੀਡਿੰਗ ਤੇ ਦੇਖੀਏ, ਜਿਵੇਂ ਛੋਟੀ ਨਸਲ ਹੈਗੀ, ਬਰਬਰੀ ਹੈਗੀ, ਇਹ ਬਹੁਤ ਕਾਮਯਾਬ ਹੈਗੀ। ਹੁਣ ਵੱਡੀ ਗੱਲ ਕਰੀਏ ਆਪਾਂ ਬੀਟਲ ਦੀ, ਨਾਲ ਗਰੇਜਿੰਗ ਵੀ ਕਰਵਾਉਂਦੇ ਆ। ਹੁਣ ਦੇਖੋ, ਸਾਰੇ ਖੇਤੀ ਕਰਦੇ ਆ ਆਪਾਂ ਇੱਥੇ, ਹਨਾ? ਹਰੇਕ ਫਾਰਮਰ ਕੋਲੇ ਦੋ ਕਿੱਲੇ, ਚਾਰ ਕਿੱਲੇ ਜਾਂ ਤਿੰਨ ਲੈ ਲਓ, ਪਰ ਫੀਡਿੰਗ ਦੀ ਕੋਸਟ ਮੈਂ ਪਹਿਲਾਂ ਕਹਿ ਰਿਹਾ, ਫੀਡਿੰਗ ਤੁਸੀਂ ਉਹੋ ਜਿਹੀ ਫੀਡ ਦੇਣੀ ਹੈ ਜਿਹੜੀ ਕਿ ਬਜਟ ਦੇ ਵਿੱਚ ਹੋਵੇ ਤੁਹਾਡੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਾਜਪ੍ਰੀਤ ਸਿੰਘ ਹੈ ਤੇ ਮੈਂ ਆਪਣੇ ਬਾਰੇ ਇੰਟਰੋਡਿਊਸ ਕਰਵਾ ਦਿਆਂ। ਮੇਰੀ ਕੁਆਲੀਫਿਕੇਸ਼ਨ ਜਿਵੇਂ ਪਹਿਲਾਂ ਵੀ ਦੱਸੀ ਹੈ ਸੰਦੀਪ ਨੇ ਕਿ ਮੈਂ ਐਮਐਸਸੀ ਐਗਰੀਕਲਚਰ ਹੈ ਤੇ ਅਸੀਂ ਦੋਨੇ ਬ੍ਰਦਰ ਨੇ ਅੱਜ ਤੋਂ ਸੱਤ ਸਾਲ ਪਹਿਲਾਂ ਗੋਟ ਫਾਰਮਿੰਗ ਦੇ ਵਿੱਚ ਆਏ, ਟ੍ਰੇਨਿੰਗ ਲੈ ਕੇ, ਜਿਵੇਂ ਸਾਰਾ ਤੁਹਾਨੂੰ ਦੱਸਿਆ ਕਿ ਸਾਡੀ ਸਟਾਰਟਿੰਗ ਕਿਵੇਂ ਹੋਈ ਤੇ ਇਹ ਕੰਮ ਸ਼ੁਰੂ ਕੀਤਾ ਸੀਗਾ ਸ਼ੁਰੂ ਦੇ ਵਿੱਚ ਪੰਦਰਾਂ ਵੀਹ ਬੱਕਰੀਆਂ ਤੋਂ। ਤੇ ਇਹੀ ਜਿਹੜਾ ਅੱਜ ਸਾਰਾ ਤੁਹਾਨੂੰ ਤਰੀਕਾ ਦੱਸਾਂਗੇ, ਕਿਉਂਕਿ ਅਸੀਂ ਆਪਣੀ ਜਿਹੜੀ ਐਕਸਪੀਰੀਅੰਸ ਆ, ਸਾਡੀ ਨੌਲੇਜ ਹੈ, ਪ੍ਰੈਕਟੀਕਲ ਤਜਰਬਾ ਹੈ, ਉਹੀ ਤੁਹਾਡੇ ਨਾਲ ਸ਼ੇਅਰ ਕਰਨਾ ਹੈਗਾ, ਨਾ ਕਿ ਕੋਈ ਅਸੀਂ ਕਿਤਾਬੀ ਪੜ੍ਹਾਈ ਹੈ। ਹੁਣ ਅੱਗੇ ਜਿਵੇਂ ਮੈਡੀਸਨ ਦਾ ਵੀ ਲੈਕਚਰ ਹੋਊਗਾ, ਉਹਦੇ ਵਿੱਚ ਵੀ ਤੁਹਾਨੂੰ ਉਹੀ ਦਵਾਈਆਂ ਬਾਰੇ ਦੱਸਾਂਗੇ ਜਿਹੜੀਆਂ ਕਿ ਆਪਾਂ ਫਾਰਮ ਦੇ ਵਿੱਚ ਯੂਜ਼ ਕਰਦੇ ਹਾਂ। ਆਪਾਂ ਕੋਈ ਵਾਧੂ ਆਸੇ-ਪਾਸੇ ਤੋਂ ਕੋਈ ਵੀ ਚੀਜ਼ ਨਹੀਂ ਦੱਸਣੀ ਕਿ ਜਿਵੇਂ ਕਿ ਆਪਾਂ ਡਾਕਟਰੀ ਸਹਾਇਤਾ ਹੈ ਨਾ, ਕਿ ਆਪਾਂ ਨੂੰ ਪ੍ਰੋਪਰ ਪਤਾ ਨਹੀਂ ਹੁੰਦਾ ਵੀ ਕਿਹੜੀ ਮੈਡੀਸਨ ਲਾਉਣੀ ਹੈ, ਕਿੰਨੀ ਡੋਜ਼ ਲਾਉਣੀ ਹੈਗੀ। ਤਾਂ ਕਈ ਵਾਰ ਫਾਰਮਰ ਕੀ ਕਰਦੇ ਹੈਗੇ, ਕੰਮ ਸ਼ੁਰੂ ਕਰ ਲੈਂਦੇ ਆ ਬਿਨਾਂ ਨੌਲੇਜ ਤੋਂ, ਤੇ ਜਦੋਂ ਕੱਲ੍ਹ ਨੂੰ ਕੋਈ ਦਿੱਕਤ ਆਉਂਦੀ ਹੈ, ਕੋਈ ਕਿਸੇ ਦਾ ਬੱਚਾ ਬਿਮਾਰ ਹੁੰਦਾ, ਬੱਕਰੀ ਬਿਮਾਰ ਹੁੰਦੀ ਹੈ, ਤਾਂ ਵੈਟਰਨਰੀ ਡਾਕਟਰ ਨੂੰ ਬੁਲਾ ਲੈਂਦੇ ਹੈਗੇ। ਉੱਥੇ ਕੀ ਹੁੰਦਾ ਵੀ ਉਹਨਾਂ ਨੂੰ ਪ੍ਰੋਪਰ ਕਈ ਵਾਰ ਤਾਂ ਦੇਖੋ ਬੱਕਰੀ ਦੀ ਨੌਲੇਜ ਨਹੀਂ ਹੁੰਦੀ, ਤਾਂ ਆਪਣੇ ਹਿਸਾਬ ਨਾਲ ਵੀ ਉਹ ਜ਼ਿਆਦਾ ਘੱਟ ਵੱਧ ਡੋਜ਼ ਲਾ ਜਾਂਦੇ ਹੈਗੇ, ਤਾਂ ਉਹਦੇ ਨਾਲ ਆਪਣਾ ਨੁਕਸਾਨ ਹੋ ਜਾਂਦਾ। ਅੱਜ ਤੁਹਾਨੂੰ ਉਹੀ ਐਕਸਪੀਰੀਅੰਸ ਦੱਸਾਂਗੇ ਜਿਹੜੇ ਕਿ ਆਪਾਂ ਅੱਜ ਸੱਤ ਸਾਲ ਤੋਂ ਆਪਣੇ ਫਾਰਮ ਤੇ ਅਜਮਾਉਂਦੇ ਆਏ ਆ, ਤੇ ਉਹਦਾ ਤੁਸੀਂ ਧਿਆਨ ਦੇਣਾ ਹੈ। ਮਤਲਬ ਕਲੀਅਰ ਸਮਝ ਆ ਰਿਹਾ ਨਾ? ਪਹਿਲਾਂ ਵੀ ਲੈਕਚਰ ਦਿੱਤਾ ਸੰਦੀਪ ਨੇ। ਬਸ ਤੁਸੀਂ ਆਪਣਾ ਧਿਆਨ ਕੀ ਹੈ ਵਾਈਟ ਤੇ ਰੱਖਣਾ ਹੈਗਾ, ਵਾਈਟ ਬੋਰਡ ਤੇ, ਤੇ ਜੇ ਕੋਈ ਚੀਜ਼ ਨਾ ਸਮਝ ਆਵੇ ਤਾਂ ਤੁਸੀਂ ਮੈਨੂੰ ਵਿੱਚ ਦੀ ਰੋਕ ਕੇ ਪੁੱਛ ਸਕਦੇ ਹੋ ਜੀ। ਠੀਕ ਹੈ। ਹੁਣ ਉਦੋਂ ਪਹਿਲਾਂ ਆਪਾਂ ਮੈਡੀਸਨ ਦਾ ਬਾਅਦ ਦੇ ਵਿੱਚ ਗੱਲ ਕਰਾਂਗੇ, ਕਿਉਂਕਿ ਮੇਰਾ ਜਿਹੜਾ ਮੇਨ ਲੈਕਚਰ ਹੈਗਾ ਅੱਜ ਇਦੋਂ ਪਹਿਲਾਂ ਫੀਡ ਤੇ ਹੈ। ਕਿਉਂਕਿ ਜੇ ਬੱਕਰੀ ਪਾਲਣ ਦੇ ਵਿੱਚ ਤੁਸੀਂ ਕਾਮਯਾਬ ਹੋਣਾ ਹੈਗਾ, ਸਭ ਤੋਂ ਪਹਿਲਾਂ ਤੁਹਾਨੂੰ ਦੱਸਿਆ ਵੀ ਬੱਕਰੀ ਪਾਲਣ ਦੇ ਵਿੱਚ ਤਿੰਨ ਥੰਬ ਹੁੰਦੇ ਹੈਗੇ। ਜੇ ਆਪਾਂ ਤਿੰਨਾਂ ਦੇ ਤਿੰਨਾਂ ਮੇਨ ਪਿੱਲਰ ਦੇ ਉੱਪਰ ਧਿਆਨ ਦਿੰਨੇ ਹੈਗੇ ਤਾਂ ਆਪਾਂ ਬੱਕਰੀ ਪਾਲਣ ਦੇ ਵਿੱਚ ਕਾਮਯਾਬ ਹੈ। ਕਿਉਂਕਿ ਲੋਕ ਅੱਜ ਕੱਲ੍ਹ ਕਿੱਥੇ ਫੇਲ ਹੋ ਜਾਂਦੇ ਆ, ਉੱਥੇ ਕਮੀ ਉੱਥੇ ਆ ਜਾਂਦੀ ਹੈ ਜੀ। ਕਈ ਵਾਰ ਜਾਨਵਰ ਕਿਸੇ ਕੋਲੇ, ਫਾਰਮਰ ਕੋਲੇ, ਮਤਲਬ ਫਾਰਮਰ ਕੋਲੇ ਜਾਨਵਰ ਚੰਗੇ ਹੁੰਦੇ ਆ, ਪਰ ਖਵਾਉਣ ਲਈ ਕੁਛ ਨਹੀਂ ਹੁੰਦਾ। ਕਈ ਵਾਰ ਖੁਰਾਕ ਦਾ ਦੇਖੋ ਸਾਧਨ ਹੁੰਦਾ ਹੈਗਾ ਉਹਦੇ ਕੋਲੇ ਤੇ ਜਾਨਵਰ ਚੰਗੇ ਨਹੀਂ ਹੁੰਦੇ, ਉਹਦੀ ਮਾਰਕੀਟ ਨਹੀਂ ਬਣਦੀ, ਠੀਕ ਹੈ, ਉੱਥੇ ਫੇਲ ਹੋ ਜਾਂਦਾ ਹੈਗਾ। ਕਈ ਵਾਰ ਮੈਨੇਜਮੈਂਟ ਦੇ ਵਿੱਚੋਂ ਮਾਰ ਖਾ ਜਾਂਦੇ ਆ ਫਾਰਮਰ।
ਤਾਂ ਇਹ ਸਾਰੀਆਂ ਗੱਲਾਂ ਕੀ ਆਪਾਂ ਨੂੰ ਧਿਆਨ ਦੇਣੀਆਂ ਪੈਣੀਆਂ ਜੇ ਮਤਲਬ ਕੰਮ ਸ਼ੁਰੂ ਕਰਨਾ, ਕਿਉਂਕਿ ਸਾਡੇ ਨਾਲ ਇਹ ਚੀਜ਼ਾਂ ਹੋਈਆਂ ਹੈਗੀਆਂ। ਕੰਮ ਸ਼ੁਰੂ ਕੀਤਾ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਸੋਲਾਂ ਦੇ ਵਿੱਚ ਟ੍ਰੇਨਿੰਗ ਲੈ ਕੇ ਆਏ ਸੀਗੇ। ਤਾਂ ਹੌਲੀ ਹੌਲੀ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਸਾਨੂੰ ਆਈਆਂ, ਉਹਨਾਂ ਤੋਂ ਉੱਚੋਂ ਅਸੀਂ ਸਿੱਖਦੇ ਗਏ ਕਿ ਕਿੱਥੇ ਆਪਣੀ ਕਮੀ ਹੈ, ਫਾਰਮ ਦੇ ਵਿੱਚ ਕਿੱਥੇ ਸਾਡੀ ਕਮੀ ਰਹਿ ਗਈ, ਦਵਾਈ ਬੂਟੀ ਦੇਣ ਦੇ ਵਿੱਚ ਸਾਡੀ ਕਿੱਥੇ ਕਮੀ ਰਹਿ ਗਈ। ਤਾਂ ਉਹ ਸਾਰੀ ਚੀਜ਼ ਅਸੀਂ ਪੁਆਇੰਟ ਟੂ ਪੁਆਇੰਟ ਨੋਟ ਕਰਦੇ ਆਏ। ਤਾਂ ਉਵੇਂ ਹੀ ਅੱਜ ਤੁਸੀਂ ਟ੍ਰੇਨਿੰਗ ਲੈਣ ਆਏ ਹੋ, ਚਾਹੇ ਸਾਡਾ ਤਜਰਬਾ ਸਮਝ ਲਓ ਤੁਸੀਂ, ਠੀਕ ਹੈ, ਕੋਈ ਟੀਚਰ ਤਾਂ ਹੈ ਨਹੀਂ, ਬਸ ਆਪਾਂ ਕੀ ਹੈ ਆਪਸ ਮੇਂ ਮੈਂ ਫਰੈਂਡ ਤੌਰ ਤੇ ਹੀ ਗੱਲ ਕਰਦਾ ਹੁੰਦਾ ਕਿ ਤੁਸੀਂ ਵੱਡੇ ਛੋਟੇ ਭਰਾ ਹੋਗੇ ਸਾਡੇ, ਠੀਕ ਹੈ। ਤਾਂ ਸਮਝਣਾ ਤੁਸੀਂ ਇੰਨਾ ਹੀ ਹੈ ਕਿ ਜੋ ਚੀਜ਼ ਅਸੀਂ ਅਚੀਵ ਕੀਤੀ ਹੈ ਤੇ ਅਸੀਂ ਕਿੱਦਾਂ ਕੰਮ ਕਰ ਰਹੇ ਹਾਂ। ਆਪਣਾ ਜਿਹੜਾ ਅੱਜ ਦਾ ਹੁਣ ਪਹਿਲਾ ਲੈਕਚਰ ਹੈਗਾ, ਉਹਦੇ ਵਿੱਚੋਂ ਆਪਾਂ ਦੂਜੇ ਨੰਬਰ ਤੇ ਗੱਲ ਕਰੀ ਸੀਗੀ ਫੀਡ ਦੀ। ਦੇਖੋ, ਫੀਡ ਜਿਹੜੀ ਹੁੰਦੀ ਹੈਗੀ ਖੁਰਾਕ, ਖੁਰਾਕ ਦੇ ਵਿੱਚ ਤੁਹਾਨੂੰ ਸ਼ਾਰਟ ਦੇ ਵਿੱਚ ਸੰਦੀਪ ਨੇ ਦੱਸਤਾ ਵੀ ਆਪਾਂ ਇਹਨੂੰ ਸੁੱਕਾ ਚਾਰਾ ਵੀ ਖਵਾਉਣਾ ਹੈਗਾ, ਆਪਾਂ ਇਹਨੂੰ ਹਰਾ ਚਾਰਾ ਵੀ ਖਵਾਉਣਾ ਹੈਗਾ ਬੱਕਰੀ ਨੂੰ, ਤੇ ਆਪਾਂ ਇਹਦੇ ਵਿੱਚ ਕੰਸੰਟਰੇਟ ਫੀਡ ਜਿਹੜਾ ਦਾਣਾ ਹੈਗਾ ਉਹ ਵੀ ਖਵਾਉਣਾ ਹੈਗਾ। ਹੁਣ ਦਾਣੇ ਦੀ ਇੱਕ ਪ੍ਰੋਪਰ ਫਾਰਮੂਲੇਸ਼ਨ ਹੁੰਦੀ ਹੈ ਜੀ, ਉਹ ਕਿਸੇ ਨੂੰ ਨਹੀਂ ਪਤਾ। ਗਾਂ ਮੱਝ ਦਾ ਆਪਾਂ ਫੀਡ ਫੈਕਟਰੀ ਦੇ ਵਿੱਚ ਜਾਂਦੇ ਆ ਵੀ ਬਾਈ ਉਹਨੂੰ ਕਹਿੰਦੇ ਆ ਦਾਣਾ ਪਾ ਦੇ, ਇਹਦੇ 'ਚ ਖਲ ਪਾ ਦੇ, ਇਹਦੇ 'ਚ ਕਣਕ ਪਾ ਦੇ, ਮੱਕੀ ਪਾ ਦੇ, ਠੀਕ ਹੈ। ਪਰ ਆਪਾਂ ਨੂੰ ਇਹ ਚੀਜ਼ ਨਹੀਂ ਪਤਾ ਹੁੰਦੀ ਵੀ ਜਾਨਵਰ ਦੇ ਹਿਸਾਬ ਨਾਲ ਉਹਨੂੰ ਕਿੰਨੇ ਪ੍ਰੋਟੀਨ ਦੀ ਜ਼ਰੂਰਤ ਹੈ, ਕਿੰਨੇ ਫੈਟ ਦੀ ਜ਼ਰੂਰਤ ਹੈਗੀ, ਵੱਡੇ ਜਾਨਵਰ ਲਈ ਕਿਹੋ ਜਿਹੀ ਖੁਰਾਕ ਹੋਣੀ ਚਾਹੀਦੀ ਹੈ, ਪੋਲਟਰੀ ਲਈ ਕਿਹੋ ਜਿਹੀ ਹੋਣੀ ਚਾਹੀਦੀ ਹੈ, ਤੇ ਛੋਟੇ ਐਨੀਮਲ ਜਿਵੇਂ ਆਪਣੇ ਇਹ ਬੱਕਰੀ ਹੈ, ਭੇਡ ਹੈ, ਉਹਦੀ ਫੀਡ ਜਿਹੜੀ ਹੈ ਕਿਹੋ ਜਿਹੀ ਬਣਨੀ ਚਾਹੀਦੀ ਹੈ। ਹੁਣ ਚਾਰਿਆਂ ਦੇ ਵਿੱਚ ਗੱਲ ਕਰੀ ਸੀਗੀ, ਚਾਰਾ ਜਿਹੜਾ ਕਿ ਬੱਕਰੀ ਜ਼ਿਆਦਾਤਰ ਸੱਤਰ ਪਰਸੈਂਟ ਜਿਹੜਾ ਸੁੱਕਾ ਚਾਰਾ ਖਾਂਦੀ ਹੈ। ਸੁੱਕੇ ਚਾਰੇ ਦੇ ਵਿੱਚ ਆਪਾਂ ਗੁਆਰੇ ਦਾ ਨੀਰਾ ਖਵਾਉਂਦੇ ਹਾਂ ਬੱਕਰੀ ਨੂੰ, ਮੂੰਗੀ ਦਾ ਨੀਰਾ ਖਵਾ ਦਿੰਦੇ ਹੈਗੇ ਤੇ ਮੂੰਗਫਲੀ ਦਾ ਨੀਰਾ ਵੀ ਖਵਾ ਸਕਦੇ ਹਾਂ। ਹੁਣ ਇਹ ਸਟਾਲ ਫੀਡਿੰਗ ਦੀ ਖੁਰਾਕ ਹੈਗੀ। ਜੇ ਬੱਕਰੀਆਂ ਆਪਣੀਆਂ ਬਾਹਰ ਜਾਂਦੀਆਂ ਹੈਗੀਆਂ, ਬਾਹਰ ਚਾਰਨ ਦਾ ਆਪਣੇ ਕੋਲ ਆਪਸ਼ਨ ਹੈਗਾ ਹੈਗਾ ਜੰਗਲ ਦੇ ਵਿੱਚ, ਤਾਂ ਆਪਾਂ ਨੂੰ ਹਰਾ ਚਾਰਾ ਸੁੱਕਾ ਚਾਰਾ ਪਾਉਣ ਦੀ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ। ਤੁਸੀਂ ਕੰਸੰਟਰੇਟ ਜਿਹੜਾ ਦਾਣਾ ਫੀਡ ਆਪਾਂ ਮੈਂ ਤੁਹਾਨੂੰ ਦੱਸੂਗਾ ਵੀ ਉਹਦੇ ਵਿੱਚ ਕੀ ਕੀ ਫਾਰਮੂਲਾ ਹੁੰਦਾ, ਕਿੰਨੀ ਚੀਜ਼ ਆਪਾਂ ਪਾਉਣੀ ਹੈ ਤੇ ਕਿੰਨੀ ਡੋਜ਼ ਆਪਾਂ ਵੱਡੇ ਛੋਟੇ ਜਾਨਵਰ ਨੂੰ ਦੇਣੀ ਹੈ, ਉਹ ਗੱਲ ਕਰਾਂਗੇ। ਤਾਂ ਉਹ ਇੱਕ ਅਲੱਗ ਤਰੀਕਾ ਹੈ, ਕਿਉਂਕਿ ਬੱਕਰੀ ਇਦੋਂ ਪਹਿਲਾਂ ਮੈਂ ਦੱਸਦਾ ਵੀ ਬੱਕਰੀ ਪਾਲਣ ਨੂੰ ਕਰਨ ਦੇ ਤਿੰਨ ਢੰਗ ਹੁੰਦੇ ਆ ਜੀ। ਇੱਕ ਤਾਂ ਹੁੰਦਾ ਸਟਾਲ ਫੀਡਿੰਗ, ਜਿੱਥੇ ਕਿ ਆਪਾਂ ਸੁੱਕਾ ਚਾਰਾ, ਹਰਾ ਚਾਰਾ ਤੇ ਦਾਣਾ ਬੱਕਰੀ ਨੂੰ ਖੁਰਲੀ ਤੇ ਖਵਾ ਕੇ ਖੜਾ ਕੇ ਹੀ ਖਵਾ ਪਾਉਂਦੇ ਆਪਾਂ, ਠੀਕ ਆ, ਫਾਰਮ ਦੇ ਵਿੱਚ ਰੱਖ ਕੇ, ਜਿਵੇਂ ਇਹ ਪ੍ਰੋਪਰ ਫਾਰਮ ਬਣਿਆ ਹੋਇਆ। ਸਟਾਲ ਫੀਡਿੰਗ ਤੇ ਦੇਖੀਏ, ਜਿਵੇਂ ਛੋਟੀ ਨਸਲ ਹੈਗੀ, ਬਰਬਰੀ ਹੈਗੀ, ਇਹ ਬਹੁਤ ਕਾਮਯਾਬ ਹੈਗੀ। ਹੁਣ ਵੱਡੀ ਗੱਲ ਕਰੀਏ ਆਪਾਂ, ਬੀਟਲ ਦੀ ਗੱਲ ਕਰੀਏ, ਸਰੋਈ ਦੀ ਕਰੀਏ, ਜੇ ਇਹਨੂੰ ਐਕਸਰਸਾਈਜ਼ ਵੀ ਕਰਾਈ ਜਾਵੇ, ਦਾਣਾ ਵੀ ਦਾਣਾ ਚਾਰਾ ਵੀ ਤੁਸੀਂ ਘਰੇ ਪਾਓ ਤੇ ਇਹਨੂੰ ਦੋ ਤਿੰਨ ਕਿਲੋਮੀਟਰ ਡੇਲੀ ਇਹਦੀ ਐਕਸਰਸਾਈਜ਼ ਵੀ ਕਰਵਾ ਕੇ ਲੈ ਕੇ ਆਓ, ਤਾਂ ਉਹਦਾ ਜਿਹੜਾ ਰਿਸਪੌਂਸ ਆ ਹੋਰ ਵੀ ਵਧੀਆ ਦਿੰਦੀ ਹੈ, ਕਿਉਂਕਿ ਇੱਕ ਵੱਡੀ ਨਸਲ ਹੈਗੀ, ਵੱਡੇ ਸਟਰਕਚਰ ਦੀ, ਇੱਕ ਦੁੱਧ ਵਾਲੀ ਨਸਲ ਹੈਗੀ, ਬਾਹਰ ਤੋਰਾ ਫੇਰਾ ਕਰਕੇ ਉਹਦਾ ਰਿਸਪੌਂਸ ਰਿਜ਼ਲਟ ਵਧੀਆ ਮਿਲਦਾ ਹੈਗਾ।
ਇੱਕ ਤਾਂ ਇਹ ਤਰੀਕਾ ਹੁੰਦਾ ਜਿਹੜਾ ਸਟਾਲ ਫੀਡਿੰਗ, ਘਰੇ ਰੱਖ ਕੇ ਹੀ ਸਾਰਾ ਕੁਝ ਖਵਾਉਣਾ। ਦੂਜਾ ਤਰੀਕਾ ਹੋ ਜਾਂਦਾ ਜੀ, ਇਹਦੇ ਵਿੱਚ ਸਟਾਲ ਫੀਡਿੰਗ ਦੇ ਨਾਲ ਨਾਲ ਆਪਾਂ ਬਾਹਰ ਵੀ ਚਾਰ ਦਿਆਂਗੇ। ਕੁਛ ਆਪਾਂ ਘਰੇ ਦਾਣਾ ਨੀਰਾ ਪਾਇਆ ਤੇ ਕੁਛ ਆਪਾਂ ਬਾਹਰੋਂ ਚਾਰ ਕੇ ਲਿਆਂਦੀ ਬੱਕਰੀ। ਤੇ ਇੱਕ ਹੋ ਜਾਂਦਾ ਓਪਨ ਪੂਰੀ ਗਰੇਜ਼ਿੰਗ ਤੇ ਵਿੱਚ ਹੀ, ਜਿਵੇਂ ਆਪਾਂ ਇੱਜੜ ਦੇਖਦੇ ਹਾਂ ਪਹਿਲਾਂ ਤੋਂ ਲੋਕ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਤੋਂ ਕੰਮ ਕਰਦੇ ਆ ਰਹੇ ਹੈਗੇ, ਉਹ ਓਪਨ ਹੁੰਦੀ ਹੈ ਗਰੇਜ਼ਿੰਗ। ਉਹਨਾਂ ਨੇ ਕੁਛ ਨਹੀਂ ਪਾਉਣਾ ਹੁੰਦਾ, ਬਸ ਸਾਰਾ ਬਾਹਰ ਚਰ ਕੇ ਮਤਲਬ ਬੱਕਰੀ ਡਿਪੈਂਡ ਰਹਿੰਦੀ ਹੈਗੀ। ਠੀਕ ਹੈ ਜੀ, ਇਹ ਤਿੰਨ ਤਰੀਕੇ ਹੁੰਦੇ ਆ। ਪਰ ਜਿਹੜੀ ਗਰੇਜ਼ਿੰਗ ਵਾਲਾ ਹੈਗਾ, ਗਰੇਜ਼ਿੰਗ ਦੇ ਵਿੱਚ ਕੀ ਹੈ, ਗਰੇਜ਼ਿੰਗ ਪਲੱਸ ਸਟਾਲ ਫੀਡਿੰਗ ਦੇ ਵਿੱਚ ਆਪਾਂ ਨਾ ਜਦੋਂ ਫੀਡਿੰਗ ਕੋਸਟ ਘੱਟ ਜਾਂਦੀ ਹੈ, ਫੀਡਿੰਗ ਦਾ ਬਜਟ ਘੱਟ ਜਾਂਦਾ ਹੈ, ਖਰਚਾ ਬੱਕਰੀ ਦਾ ਅੱਧਾ ਰਹਿ ਜਾਂਦਾ ਹੈ, ਤਾਂ ਉਦੋਂ ਆਪਾਂ ਨੂੰ ਜਿਹੜੀ ਅਰਨਿੰਗ ਹੈ ਚੋਂ ਮੁਨਾਫਾ ਹੈ ਉਦੋਂ ਆਪਾਂ ਵੱਧ ਲੈ ਸਕਦੇ ਹਾਂ। ਇਹ ਵੀ ਤੁਹਾਨੂੰ ਦੱਸੂਗਾ ਵੀ ਆਪਾਂ ਉਹਦੇ ਲਈ ਆਪਾਂ ਕਿਵੇਂ ਕੰਮ ਕਰ ਸਕਦੇ ਹਾਂਗੇ, ਕਿਉਂਕਿ ਅਸੀਂ ਸਟਾਲ ਫੀਡਿੰਗ ਦੇ ਨਾਲ ਨਾਲ ਆਪਣੇ ਫਾਰਮ ਤੇ ਨਾਲ ਗਰੇਜ਼ਿੰਗ ਵੀ ਕਰਵਾਉਂਦੇ ਹਾਂ। ਹੁਣ ਦੇਖੋ, ਸਾਰੇ ਖੇਤੀ ਕਰਦੇ ਹਾਂ ਆਪਾਂ ਇੱਥੇ, ਹਨਾ? ਹਰੇਕ ਫਾਰਮਰ ਕੋਲੇ ਦੋ ਕਿੱਲੇ, ਚਾਰ ਕਿੱਲੇ ਜਾਂ ਦਸ ਕਿੱਲੇ ਵਾਹਣ ਦੇ ਹੈਗੇ ਹੈਗੇ, ਤਾਂ ਆਪਣੇ ਖੇਤ ਨੂੰ ਵੀ ਆਪਾਂ ਇੱਕ ਗਰੇਜ਼ਿੰਗ ਯੂਨਿਟ ਬਣਾ ਸਕਦੇ ਹਾਂਗੇ, ਜਿੱਥੇ ਕਿ ਬੱਕਰੀ ਡੇਲੀ ਜਾਵੇ, ਆਵੇ, ਐਕਸਰਸਾਈਜ਼ ਕਰੇ, ਉੱਥੇ ਚਰਨ ਲਈ ਉਹਨੂੰ ਕੁਛ ਨਾ ਕੁਛ ਮਿਲੇ ਤੇ ਘਰੇ ਵੀ ਆਪਾਂ ਫਾਰਮ ਤੇ ਆ ਕੇ ਮਤਲਬ ਉਹਨੂੰ ਪਾਈਏ, ਤਾਂ ਉਹਦਾ ਫੀਡਿੰਗ ਦਾ ਜਿਹੜਾ ਖਰਚਾ ਹੈ ਉਹ ਘਟਾਈਏ। ਬੱਕਰੀ ਪਾਲਣ ਅੱਜ ਦੇ ਟਾਈਮ ਦੇ ਵਿੱਚ ਕਰਨਾ ਔਖਾ ਨਹੀਂ, ਇਹਨੂੰ ਸਮਝਣਾ ਥੋੜਾ ਜਿਹਾ ਔਖਾ ਹੈ। ਜਿਹੜਾ ਬੰਦਾ ਅੱਜ ਸਮਝ ਜਾਂਦਾ ਇਸ ਚੀਜ਼ ਨੂੰ ਕਿ ਆਪਾਂ ਘੱਟ ਖਰਚੇ ਦੇ ਵਿੱਚ ਬੱਕਰੀ ਤੋਂ ਮੁਨਾਫਾ ਜ਼ਿਆਦਾ ਕਿਵੇਂ ਲੈ ਸਕਦੇ ਹਾਂਗੇ, ਉਹ ਬੰਦਾ ਅੱਜ ਦੇ ਟਾਈਮ ਦੇ ਵਿੱਚ ਕਾਮਯਾਬ ਹੈ, ਕਿਉਂਕਿ ਇਹ ਸੱਤ ਸਾਲਾਂ ਦੇ ਵਿੱਚ ਸਾਰਾ ਇਹ ਅਸੀਂ ਐਨਾਲਾਈਜ਼ ਕੀਤਾ ਜੀ। ਹੁਣ ਇਹ ਚੀਜ਼ ਹੋ ਜਾਂਦੀ ਹੈਗੀ, ਤਿੰਨ ਤਰੀਕੇ ਹੈਗੇ ਵੀ ਜਿਹਦੇ ਵਿੱਚ ਆਪਾਂ ਬੱਕਰੀ ਨੂੰ ਪਾਲ ਸਕਦੇ ਹੈਗੇ। ਹੁਣ ਫੀਡ ਦੀ ਜਿਹੜੀ ਜਿਹੜੀ ਗੱਲ ਹੈ, ਫੀਡ ਦਾ ਜਿਹੜਾ ਅੱਜ ਮੇਨ ਲੈਕਚਰ ਹੈਗਾ, ਇਹ ਕਿਉਂ ਜ਼ਰੂਰੀ ਹੈਗਾ? ਕਿਉਂਕਿ ਜਿਹੜਾ ਸੱਠ ਪਰਸੈਂਟ ਜਿਹੜਾ ਆਪਣਾ ਪੈਸਾ ਹੈ ਉਹ ਆਪਣੀ ਰਨਿੰਗ ਕਾਸਟ ਹੈ, ਜਿਹੜੀ ਕਿ ਹਰ ਸਾਲ ਆਪਾਂ ਨੂੰ ਚਾਹੀਦਾ ਹੈ ਬੱਕਰੀ ਦਾ ਪੇਟ ਭਰਨ ਖਾਤਰ, ਉਹਦੇ ਤੋਂ ਆਪਾਂ ਨੂੰ ਆਮਦਨ ਲੈਣ ਖਾਤਰ। ਸ਼ੈੱਡ ਤੇ ਪੈਸਾ ਲਾਓਗੇ, ਤੁਹਾਡਾ ਇੱਕ ਵਾਰ ਲੱਗਣਾ ਹੈਗਾ, ਠੀਕ ਹੈ ਜੀ। ਬੱਕਰੀਆਂ ਖਰੀਦ ਕੇ ਲੈ ਕੇ ਆਓਗੇ, ਦੋ ਲੱਖ ਦੀਆਂ ਲਿਆਓ, ਚਾਰ ਦੀਆਂ ਲਿਆਓ, ਪੰਜ ਲੱਖ ਦੀਆਂ, ਉਹ ਵੀ ਤੁਹਾਡੀ ਇੱਕ ਵਾਰ ਜਿਹੜੀ ਕੋਸਟ ਲੱਗਣੀ ਹੈਗੀ। ਉਹਨਾਂ ਤੋਂ ਪ੍ਰੋਡਕਸ਼ਨ ਆਪਾਂ ਕਿਵੇਂ ਲੈਣੀ ਹੈਗੀ? ਉਹ ਤਾਂ ਆਪਾਂ ਉਹਨਾਂ ਨੂੰ ਜੇ ਚੰਗਾ ਖਵਾਵਾਂਗੇ ਤਾਂ ਫੇਰ ਹੀ ਲੈ ਸਕਦੇ ਹਾਂਗੇ, ਕਿਉਂਕਿ ਜਿਹੜੀ ਰਨਿੰਗ ਕੋਸਟ ਆਪਣੀ ਸੱਠ ਪਰਸੈਂਟ ਜਿਹੜੀ ਹੈਗੀ ਹੈਗੀ ਇਹ ਖੁਰਾਕ ਦੀ ਹੁੰਦੀ ਹੈ ਜੀ। ਖੁਰਾਕ ਤੁਹਾਨੂੰ ਦੱਸਤਾ, ਹਰਾ ਚਾਰਾ ਖਾਂਦੀ ਹੈ, ਸੁੱਕੇ ਚਾਰੇ ਖਾਂਦੀ ਹੈ ਤੇ ਦਾਣਾ ਖਾਂਦੀ ਹੈਗੀ। ਹੁਣ ਆਪਾਂ ਗੱਲ ਖੁਰਾਕ ਦੀ ਕਰਦੇ ਹਾਂ। ਖੁਰਾਕ ਦੇ ਵਿੱਚ ਚਲੋ ਸੀਜ਼ਨਲੀ ਚਾਰੇ ਜਿਹੜੇ ਕੋਲੇ ਆਪਣੇ ਕੋਲੇ ਹੁੰਦੇ ਹੈਗੇ ਉਹ ਆਪਾਂ ਖਵਾਉਣੇ ਹੈ, ਪਰ ਜਿਹੜਾ ਇੱਕ ਫੀਡ ਹੈਗੀ, ਫੀਡ ਜਿਹੜੀ ਖੁਰਾਕ ਹੈਗੀ, ਦਾਣਾ, ਉਹ ਬੱਕਰੀ ਦੀ ਐਨਰਜੀ ਲਈ ਵੀ ਜ਼ਰੂਰੀ ਹੈ, ਦੁੱਧ ਵਾਲੀ ਬੱਕਰੀ ਲਈ ਵੀ ਜ਼ਰੂਰੀ ਹੈ ਜੇ ਆਪਾਂ ਉਹਦੇ ਤੋਂ ਦੁੱਧ ਦੀ ਪ੍ਰੋਡਕਸ਼ਨ ਲੈਣੀ ਹੈ, ਬੱਚਿਆਂ ਦੀ ਗਰੋਥ ਲਈ ਵੀ ਜ਼ਰੂਰੀ ਹੈ। ਹੁਣ ਤੁਸੀਂ ਇਹ ਚੀਜ਼ ਨੂੰ ਨਾ ਪੁਆਇੰਟ ਬਾਏ ਪੁਆਇੰਟ ਆਪਣਾ ਕਾਪੀ ਤੇ ਨੋਟ ਕਰਨਾ ਜੀ, ਕਿਉਂਕਿ ਇਹ ਚੀਜ਼ਾਂ ਤੁਹਾਡੇ ਬਹੁਤ ਕੰਮ ਆਉਣਗੀਆਂ ਜੋ ਤੁਸੀਂ ਕੰਮ ਕਰੋਗੇ, ਫੀਡ ਬਣਾਓਗੇ। ਮੈਂ ਸੌ ਕਿਲੋ ਫੀਡ ਯਾਨੀ ਕਿ ਇੱਕ ਕੁਆਂਟਲ ਫੀਡ ਦਾ ਜਿਹੜਾ ਫਾਰਮੂਲਾ ਦੱਸੂਗਾ, ਇਹਦੇ ਵਿੱਚ ਤੁਸੀਂ ਕੀ ਕੀ ਆਈਟਮਾਂ ਪਾਉਣੀਆਂ ਹੈਗੀਆਂ, ਕਿਉਂਕਿ ਇਹ ਕੋਈ ਸਾਡੀ ਨਹੀਂ ਬਣਾਈ ਹੋਈ। ਇਹਦੇ ਲਈ ਵੀ ਅਸੀਂ ਆਈ ਵੀ ਆਰ ਆਈ ਬਰੇਲੀ ਦੇ ਵਿੱਚ ਟ੍ਰੇਨਿੰਗ ਲਾਈ ਸੀਗੀ ਪੰਜ ਦਿਨ ਦੀ। ਉਹਦੇ ਵਿੱਚ ਕੀ ਆ, ਹਰ ਐਨੀਮਲ ਦੀ ਅਲੱਗ-ਅਲੱਗ ਮਤਲਬ ਕੰਪੋਜੀਸ਼ਨ ਹੁੰਦੀ ਹੈ ਫੀਡ ਦੀ, ਵੀ ਕਿਹੜੇ ਜਾਨਵਰ ਲਈ ਕਿਹੋ ਜਿਹੀ ਫੀਡ ਬਣਾਉਣੀ ਹੈ, ਵੱਡੇ ਲਈ ਕਿਹੋ ਜਿਹੀ, ਪੋਲਟਰੀ ਲਈ ਕਿਹੋ ਜਿਹੀ, ਪਿਗਰੀ ਲਈ ਕਿਹੋ ਜਿਹੀ ਹੁੰਦੀ ਹੈ। ਤਾਂ ਉਹਦੇ ਵਿੱਚੋਂ ਹੀ ਜਿਹੜਾ ਸਮਾਲ ਰੂਮੀਨੈਂਟ ਹੁੰਦਾ, ਛੋਟੇ ਪੇਟ ਦੇ ਜਿਹੜੇ ਜਾਨਵਰ ਹੈਗੇ, ਬੱਕਰੀ ਹੈ, ਭੇਡ ਹੈ, ਤਾਂ ਉਹਨਾਂ ਲਈ ਜਿਹੜੀ ਫੀਡ ਬਣਦੀ ਹੈ ਉਹਦੀ ਫਾਰਮੂਲਾ ਜਿਹੜਾ ਹੈਗਾ ਜੀ ਉਹ ਤੁਸੀਂ ਨੋਟ ਕਰੋ। ਪੰਜਾਹ ਕਿੱਲੋ ਜਿਹੜੀ ਕਿ ਪੰਜਾਹ ਪਰਸੈਂਟ ਇਹਦੇ 'ਚ ਆਪਾਂ ਅਨਾਜ ਪਾਉਣਾ ਹੁੰਦਾ ਹੈ। ਕਲੀਅਰ ਹੈ ਜੀ? ਸਮਝ ਆ ਰਹੀ ਹੈ ਸਾਰਿਆਂ ਨੂੰ? ਅਗਰ ਕਿਤੇ ਕੋਈ ਵੀ ਚੀਜ਼ ਸਮਝ ਨਾ ਆਏ ਤਾਂ ਤੁਸੀਂ ਰੋਕ ਦਿਓ ਜੀ।
ਅਨਾਜ ਕਣਕ ਹੀ।
ਹਾਂ, ਦੱਸਦਾ। ਅਨਾਜ ਦੇ ਵਿੱਚ ਤੁਸੀਂ ਕਣਕ ਲੈ ਸਕਦੇ ਹੋ, ਤੁਸੀਂ ਮੱਕੀ ਲੈ ਸਕਦੇ ਹੋ, ਤੁਸੀਂ ਜੌਂ ਲੈ ਸਕਦੇ ਹੋ ਗਰਮੀ ਦੇ ਸੀਜ਼ਨ ਦੇ ਵਿੱਚ, ਤੇ ਤੁਸੀਂ ਬਾਜਰਾ ਵੀ ਅੱਜ ਕੱਲ੍ਹ ਐਡ ਕਰ ਸਕਦੇ ਹੋ ਜਿਵੇਂ ਹੁਣ ਸਰਦੀ ਦੀ ਰੁੱਤ ਹੈ। ਠੀਕ ਹੈ ਜੀ। ਇਹ ਸਾਰੇ ਅਨਾਜ ਤੁਹਾਨੂੰ ਲੈਣੇ ਜ਼ਰੂਰੀ ਨਹੀਂਗੇ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਦੋ ਆਈਟਮ ਲੈ ਲਓ, ਠੀਕ ਹੈ, ਜੇ ਤਿੰਨ ਮਿਲਦੀ ਹੈ ਤਿੰਨ ਲੈ ਲਓ। ਪਰ ਫੀਡਿੰਗ ਦੀ ਕੋਸਟ ਮੈਂ ਪਹਿਲਾਂ ਕਹਿ ਰਿਹਾ, ਫੀਡਿੰਗ ਤੁਸੀਂ ਉਹੋ ਜਿਹੀ ਫੀਡ ਦੇਣੀ ਹੈ ਜਿਹੜੀ ਕਿ ਬਜਟ ਦੇ ਵਿੱਚ ਹੋਵੇ ਤੁਹਾਡੇ। ਹੁਣ ਮੱਕੀ ਚੌਵੀ ਪੱਚੀ ਰੁਪਏ ਮਿਲ ਰਹੀ ਹੈ, ਕਣਕ ਦਾ ਰੇਟ ਅੱਜ ਬਾਈ ਤੇਈ ਸੌ ਹੈ, ਤਾਂ ਕਣਕ ਦੀ ਮਾਤਰਾ ਤੁਸੀਂ ਜ਼ਿਆਦਾ ਰੱਖ ਲਓਗੇ। ਜੇ ਜੌਂ ਤੁਹਾਨੂੰ ਗਰਮੀਆਂ ਦੇ ਵਿੱਚ ਸਤਾਰਾਂ ਸੌ ਅਠਾਰਾਂ ਸੌ ਰੁਪਏ ਮਿਲ ਰਹੇ ਹੈ, ਤਾਂ ਜੌਆਂ ਦੀ ਮਾਤਰਾ ਇਹਦੇ ਵਿੱਚ ਤੁਸੀਂ ਮੰਨ ਲਓ ਤੀਹ ਕਿੱਲੋ ਰੱਖ ਲਓਗੇ ਤੇ ਮੱਕੀ ਇਹਦੇ ਵਿੱਚ ਜਾਂ ਕਣਕ ਇਹਦੇ ਵਿੱਚ ਵੀਹ ਕਿੱਲੋ ਰੱਖ ਲਓਗੇ। ਪ੍ਰੋਪਰ ਕਿੰਨਾ ਹੋ ਗਿਆ ਆਪਣਾ? ਪੰਜਾਹ ਪਰਸੈਂਟ। ਅਨਾਜ ਕੋਈ ਵੀ ਹੈ, ਚਾਰ ਪੰਜ ਮੈਂ ਅਨਾਜ ਤੁਹਾਨੂੰ ਦੱਸਤੇ, ਇਹਨਾਂ ਦੇ ਵਿੱਚੋਂ ਤੁਸੀਂ ਮੱਕੀ ਦੁੱਧ ਵਾਲੇ ਪਸ਼ੂ ਲਈ ਤੇ ਗਰੋਥ ਲਈ ਸਭ ਤੋਂ ਵਧੀਆ ਜਿਹੜਾ ਅਨਾਜ ਹੈਗਾ ਮੱਕੀ ਹੈ ਜੀ। ਠੀਕ ਹੈ, ਮੱਕੀ ਤੁਸੀਂ ਜ਼ਰੂਰ ਐਡ ਕਰਨੀ ਹੈ, ਚਾਹੇ ਪੰਦਰਾਂ ਕਿਲੋ ਕਰੋ, ਵੀਹ ਕਿਲੋ ਕਰੋ। ਇਹ ਅਨਾਜ ਇਹਦੇ ਵਿੱਚ ਆ ਜਾਂਦੇ ਆ ਆਪਣਾ ਜਿਹੜੀ ਸੌ ਕਿਲੋ ਆਪਾਂ ਫੀਡ ਤਿਆਰ ਕਰਦੇ ਹਾਂ। ਉਦੋਂ ਬਾਅਦ ਜਿਹੜਾ ਦੂਸਰਾ ਕੰਪੋਨੈਂਟ ਆ ਜਾਂਦਾ ਇਹਦੇ ਵਿੱਚ, ਦੂਸਰਾ ਕੀ ਸੋਰਸ ਪਾਉਣਾ ਆਪਾਂ, ਦੂਜੇ ਨੰਬਰ ਤੇ ਇਹਦੇ ਵਿੱਚ ਆਪਾਂ ਖਲ ਯੂਜ਼ ਕਰਨੀ ਹੈ।
ਖਲ ਦੀ ਜਿਹੜੀ ਪਰਸੈਂਟੇਜ ਆ ਉਹ ਵੀਹ ਤੋਂ ਪੱਚੀ ਪਰਸੈਂਟ ਰੱਖਣੀ ਹੈ। ਇਹਨੂੰ ਪਰਸੈਂਟ ਲਿਖ ਲਿਆ ਕਰੋ, ਚਾਹੇ ਵੀਹ ਤੋਂ ਪੱਚੀ ਕਿਲੋ ਲਿਖ ਲਓ, ਕਿਉਂਕਿ ਜਿਹੜਾ ਅਨਾਜ ਆ, ਅਨਾਜ ਦਾ ਕੀ ਕੰਮ ਹੁੰਦਾ ਹੈ ਜਾਨਵਰਾਂ ਦੇ ਵਿੱਚ? ਅਨਾਜ ਨੇ ਕੀ ਕਰਨਾ ਹੈ? ਜਾਨਵਰ ਦੀ ਬਾਡੀ ਨੂੰ ਐਨਰਜੀ ਦੇਣੀ ਹੈ, ਉਹਦਾ ਕਾਰਬੋਹਾਈਡਰੇਟਸ ਜਿਹੜੀ ਡੈਫੀਸ਼ੀਐਂਸੀ ਹੈ ਉਹਨੂੰ ਪੂਰਾ ਕਰਨਾ ਹੈਗਾ। ਗਰੋਥ ਲਈ ਸਭ ਤੋਂ ਜਿਹੜੀ ਮੇਨ ਕੰਪੋਨੈਂਟ ਹੈਗਾ ਖੁਰਾਕ ਦੇ ਵਿੱਚ, ਉਹ ਅਨਾਜ ਹੁੰਦਾ ਹੈ। ਬੱਕਰੀ ਖਾਂਦੀ ਹੈ, ਚਾਰਾ ਖਾਂਦੀ ਹੈ, ਸੁੱਕਾ ਚਾਰਾ ਖਾਂਦੀ ਹੈ, ਹਰਾ ਚਾਰਾ ਖਾਂਦੀ ਹੈ, ਉਹਦੇ ਨਾਲ ਕੀ ਹੈ, ਉਹਦੀ ਪੁਸ਼ਟੀ ਓਨੀ ਪੂਰੀ ਨਹੀਂ ਹੁੰਦੀ। ਉਹਦੇ ਵਿੱਚ ਜਿਹੜੀ ਕਮੀ ਹੈ ਤਾਂ ਉਹ ਅਨਾਜ ਨਾਲ ਪੂਰੀ ਹੁੰਦੀ ਹੈ। ਜਿਹੜਾ ਚਾਰਾ ਹੈਗਾ ਕਿਸੇ ਵੀ ਤਰ੍ਹਾਂ ਦਾ, ਆਪਾਂ ਉਹਨੂੰ ਸੁੱਕਾ ਚਾਰਾ ਪਾਉਂਦੇ ਹਾਂ, ਉਹਦੇ ਨਾਲ ਕੀ ਉਹਦਾ ਪੇਟ ਭਰਦਾ, ਜਿਹੜਾ ਮੇਨ ਉਹਦਾ ਚੈਂਬਰ ਹੈ ਵੱਡਾ, ਠੀਕ ਹੈ। ਜਿਹੜੀ ਖੁਰਾਕ ਹੈ, ਆਪਾਂ ਕਹਿੰਦੇ ਆ ਵੀ ਬੱਚੇ ਗਰੋਥ ਨਹੀਂ ਕਰ ਰਹੇ, ਕਿਸੇ ਨੂੰ ਮਤਲਬ ਕੋਈ ਪਹਿਲਾਂ ਕਰ ਰਿਹਾ ਕੰਮ ਬੱਕਰੀਆਂ ਦਾ ਇੱਥੇ ਕੋਈ ਬੈਠਾ, ਕਿਸੇ ਨੂੰ ਇਹੋ ਜਿਹੀ ਦਿੱਕਤ ਆਈ ਹੋਵੇ ਵੀ ਉਹ ਸੁੱਕਾ ਚਾਰਾ, ਨੀਰਾ ਚਾਰਾ ਖਵਾ ਰਿਹਾ ਪਰ ਬੱਚਿਆਂ ਦੀ ਗਰੋਥ ਨਹੀਂ ਆ ਰਹੀ ਵਧੀਆ? ਦੇਖੋ, ਗਰੋਥ ਨਾ ਆਉਣ ਦਾ ਹੋਰ ਵੀ ਕਾਰਨ ਹੋ ਸਕਦਾ, ਬਰੀਡ ਤੇ ਵੀ ਡਿਪੈਂਡ ਹੁੰਦਾ। ਜੇ ਬਰੀਡ ਚੰਗੀ ਹੈ ਫਿਰ ਵੀ ਗਰੋਥ ਕਰਦੀ ਹੈ, ਕਿਉਂਕਿ ਜੈਨੇਟਿਕ ਕੁਆਲਿਟੀ ਉਹਦੀ ਹੁੰਦੀ ਹੈਗੀ ਬਰੀਡ ਦੀ। ਜੇ ਇੱਕ ਪਾਸੇ ਆਪਾਂ ਬੇਰੜੀ ਚੀਜ਼ ਬੰਨ੍ਹ ਰੱਖੀ ਹੈ, ਚਾਹੇ ਉਹਦੇ ਮੂਹਰੇ ਬਦਾਮ ਰੱਖੀ ਰੱਖੋ ਤੁਸੀਂ, ਉਹਨੇ ਵਧਣਾ ਨਹੀਂ, ਉਹਨੇ ਕੱਦ ਨਹੀਂ ਕਰਨਾ। ਜੇ ਇੱਕ ਪਾਸੇ ਚੰਗੇ ਖੂਨ ਦਾ ਪਸ਼ੂ ਹੈਗਾ, ਚੰਗੀ ਬਲੱਡ ਲਾਈਨ ਦਾ, ਉਹ ਚਾਹੇ ਥੋੜਾ ਖਾ ਲੇ ਪਰ ਉਹ ਆਪਦੀ ਨਸਲ ਜਾਤ ਦਿਖਾਊਗਾ, ਠੀਕ ਹੈ ਜੀ। ਹੁਣ ਇਹ ਦਿੱਕਤਾਂ ਆਉਂਦੀਆਂ ਵੀ ਚੰਗੀ ਖੁਰਾਕ ਕਿਉਂ ਨਹੀਂ ਪਾਉਂਦੇ ਪਸ਼ੂ ਨੂੰ, ਤਾਂ ਗਰੋਥ ਨਹੀਂ ਆਉਂਦੀ। ਉੱਥੇ ਇਹੀ ਕਮੀ ਆ ਜਾਂਦੀ ਹੈ। ਕਈ ਵਾਰ ਫਾਰਮਰ ਕੀ ਕਰਦੇ ਆ, ਵੀਹ ਦਿਨ ਮਹੀਨਾ ਖਵਾ ਕੇ ਬੰਦ ਕਰ ਦਿੰਦੇ ਹੈਗੇ। ਤੁਸੀਂ ਇਦਾਂ ਨਹੀਂ ਕਰਨਾ। ਜਾਨਵਰ ਨੂੰ ਜਿਹੜੀ ਕੰਸੰਟਰੇਟ ਫੀਡ ਹੈ, ਦਾਣਾ ਹੈ, ਹਰਾ ਚਾਰਾ ਤੇ ਸੁੱਕਾ ਚਾਰਾ ਤਾਂ ਆਪਣਾ ਕੰਟੀਨਿਊ ਪੈਣਾ ਹੀ ਹੈਗਾ, ਪਰ ਜਿਹੜਾ ਇਹ ਚੀਜ਼ ਹੈਗੀ ਦਾਣਾ, ਦਾਣਾ ਤੁਸੀਂ ਚਾਹੇ ਡੇਲੀ ਡੋਜ਼ ਨਾਲੋਂ ਥੋੜਾ ਘੱਟ ਪਾ ਦਿਓ, ਅੱਧਾ ਕਿਲੋ ਪਾਉਣ ਦੀ ਲੋੜ ਨਹੀਂ ਬੱਕਰੀ ਨੂੰ, ਚਾਹੇ ਤਿੰਨ ਸੌ ਸਾਢੇ ਤਿੰਨ ਸੌ ਗ੍ਰਾਮ ਹੀ ਮਿਲਦਾ ਰਵੇ, ਪਰ ਕੰਟੀਨਿਊ ਪੂਰਾ ਸਾਲ ਮਿਲਦਾ ਰਵੇ ਦਾਣਾ। ਤੁਸੀਂ ਬੱਕਰੀ ਦੀ ਸਿਹਤ ਦੇਖਿਓ, ਨਾਲੇ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣੀ, ਬੱਚੇ ਵੀ ਵਧੀਆ ਪੈਦਾ ਕਰੂਗੀ ਹੈਲਦੀ, ਤੇ ਉਹ ਦੁੱਧ ਦੀ ਬੱਕਰੀ ਹੈ ਤਾਂ ਦੁੱਧ ਵੀ ਪੂਰਾ ਦੇਊਗੀ, ਠੀਕ ਹੈ। ਇਹ ਕੰਮ ਹੁੰਦਾ ਹੈ ਜੀ ਅਨਾਜ ਦਾ। ਹੁਣ ਆਪਾਂ ਗੱਲ ਕਰਦੇ ਹਾਂ ਨੰਬਰ ਦੋ ਤੇ ਕਿ ਵੀਹ ਤੋਂ ਪੱਚੀ ਪਰਸੈਂਟ ਆਪਾਂ ਖਲ ਪਾਉਂਦੇ ਹਾਂ। ਖਲ ਦੇ ਵਿੱਚ ਕੀ ਹੁੰਦਾ? ਤੇਲ ਹੁੰਦਾ, ਤੇਲ ਦੀ ਮਾਤਰਾ ਹੁੰਦੀ ਹੈ। ਤੇਲ ਤੋਂ ਕੀ ਮਿਲਦਾ ਜਾਨਵਰ ਨੂੰ? ਪ੍ਰੋਟੀਨ ਮਿਲਦਾ। ਇਹ ਤੋਂ ਮਿਲਦੀ ਹੈਗੀ ਐਨਰਜੀ। ਪ੍ਰੋਟੀਨ ਲੈਵਲ ਜੇ ਤੁਸੀਂ ਜਾਨਵਰ ਦਾ ਚੰਗਾ ਕਰਨਾ ਹੈ, ਚੰਗੀ ਲਵੇਰੀ ਨੂੰ, ਗਾਂ ਗੀ, ਮੱਝ ਹੈ, ਚਾਹੇ ਬੱਕਰੀ ਹੈ, ਭੇਡ ਹੈ, ਜੇ ਉਹਦੇ ਬੱਚਿਆਂ ਦੀ ਗਰੋਥ ਚੰਗੀ ਕਰਵਾਉਣੀ ਹੈ ਤਾਂ ਉਹਦੇ ਦੁੱਧ ਦੀ ਵੀ ਪ੍ਰੋਡਕਸ਼ਨ ਚੰਗੀ ਕਰਨੀ ਪਊਗੀ ਆਪਾਂ ਨੂੰ। ਤਾਂ ਦੁੱਧ ਕਿੱਥੋਂ ਜ਼ਿਆਦਾ ਦੇਊਗੀ? ਤਾਂ ਕਿ ਆਪਾਂ ਉਹਨੂੰ ਪ੍ਰੋਟੀਨ ਵਾਲੀ ਆਈਟਮ ਦੇਈਏ। ਖਲ ਜਿਹੜੀ ਪਾਉਣੀ ਆ, ਖਲ ਦੇ ਵਿੱਚ ਤੁਸੀਂ ਸਰੋਂ ਦੀ ਖਲ ਪਾ ਸਕਦੇ ਹੋ ਇਹਦੇ ਵਿੱਚ, ਸਰਸੋਂ ਕੀ ਖਲ।
ਜਾਂ ਤੁਸੀਂ ਬਿਨੌਲਾ ਖਲ, ਬਿਨੌਲਾ ਸਮਝਦੇ ਹੋ ਨਾ? ਹਾਂਜੀ, ਵੜੇਵਿਆਂ ਦੀ ਖਲ। ਤੁਸੀਂ ਇਹਦੇ ਵਿੱਚ ਸੋਇਆਬੀਨ ਦੀ ਡੀਓਸੀ ਪਾ ਸਕਦੇ ਹੋ, ਉਹ ਥੋੜੀ ਮਹਿੰਗੀ ਪੈਂਦੀ ਹੈ, ਪਰ ਇਦਾਂ ਨਹੀਂ ਵੀ ਕੰਪਲਸਰੀ ਹੈ ਪਾਉਣੀ ਹੈ, ਕਿਉਂਕਿ ਉਹ ਅੱਸੀ ਰੁਪਏ ਜੇ ਉਹਦਾ ਰੇਟ, ਤਾਂ ਸਰੋਂ ਦੀ ਖਲ ਤੁਹਾਨੂੰ ਇੱਥੇ ਪੈਂਤੀ ਰੁਪਏ ਵੀ ਮਿਲ ਰਹੀ ਹੈ, ਉਹ ਪਾ ਸਕਦੇ ਹੋ। ਸੋਇਆਬੀਨ ਪਾ ਸਕਦੇ ਹੋ, ਅਲਸੀ ਦੀ ਖਲ ਪਾ ਸਕਦੇ ਹੋ, ਜੋ ਵੀ ਤੁਹਾਡੇ ਕੋਲੇ ਹੈਗੀ ਹੈ। ਪਰ ਤੁਸੀਂ ਰੇਟ ਦੇਖਣਾ, ਜਿਹੜੀ ਚੀਜ਼ ਤੁਹਾਨੂੰ ਸਸਤੀ ਪੈ ਰਹੀ ਹੈ ਉਹੀ ਤੁਹਾਡੀ ਫੀਡਿੰਗ ਦਾ ਖਰਚਾ ਘੱਟ ਕਰੂਗੀ। ਖਲ ਤੁਸੀਂ ਦਸ ਕਿਲੋ ਮੰਨ ਲਓ ਸਰੋਂ ਦੀ ਪਾ ਲਈ, ਪਲੱਸ ਦਸ ਕਿਲੋ ਹੀ ਤੁਸੀਂ ਇਹਦੇ ਵਿੱਚ ਵੜੇਵਿਆਂ ਦੀ ਪਾ ਲਈ, ਤੁਹਾਡੇ ਜਿਹੜੀ ਇਹ ਪ੍ਰੋਟੀਨ ਦੀ ਜਿਹੜਾ ਲੈਵਲ ਸੀਗਾ ਉਹ ਕੰਪਲੀਟ ਹੁੰਦਾ। ਸਮਝਿਆ ਜੀ ਇੱਥੋਂ ਤੱਕ ਦੋ?
ਬਿਲਕੁਲ ਬਿਲਕੁਲ ਸਮਝੀ।
ਉਦੋਂ ਬਾਅਦ ਗੱਲ ਕਰਦੇ ਆਪਾਂ ਤੀਜੇ ਪੁਆਇੰਟ ਦੀ ਕਿ ਇਹਦੇ ਵਿੱਚ ਆਪਾਂ ਕੀ ਚੀਜ਼ ਹੋਰ ਐਡ ਕਰਨੀ ਹੈ। ਫਾਈਬਰ ਦੇ ਰੂਪ 'ਚ ਆਪਾਂ ਵੀਹ ਕਿਲੋ, ਪੰਦਰਾਂ ਤੋਂ ਵੀਹ ਕਿਲੋ ਆਪਾਂ ਇਹਦੇ ਵਿੱਚ ਫਾਈਬਰ ਦੇ ਰੂਪ 'ਚ ਆਪਾਂ ਚੋਕਰ ਜਾਂ ਚਨਾ ਛਿਲਕਾ ਇਹ ਚੀਜ਼ ਐਡ ਕਰਨੀ ਹੈ, ਕਿਉਂਕਿ ਦੇਖੋ ਜਿਹੜਾ ਪਸ਼ੂ ਸਟਾਲ ਫੀਡਿੰਗ ਤੇ ਰਹਿੰਦਾ ਹੈਗਾ, ਸਟਾਲ ਫੀਡਿੰਗ ਦੇ ਵਿੱਚ ਅਨਾਜ ਵੀ ਪਾ ਰਹੇ ਹਾਂ ਆਪਾਂ, ਉਹਨੂੰ ਖਲ ਵੀ ਦੇ ਰਹੇ ਹੈਗੇ। ਜੇ ਆਪਾਂ ਕੱਲਾ ਅਨਾਜ ਪਾਵਾਂਗੇ, ਜਾਨਵਰ ਦਾ ਪੇਟ ਦੋ ਚਾਰ ਦਿਨਾਂ ਦੇ ਵਿੱਚ ਖਰਾਬ ਹੋ ਜਾਊਗਾ। ਠੀਕ ਹੈ, ਇਹ ਤੁ ਚੀਜ਼ ਤੁਸੀਂ ਪ੍ਰੈਕਟੀਕਲ ਕਰਕੇ ਦੇਖ ਲਿਓ। ਜੇ ਤੁਸੀਂ ਕੱਲਾ ਅਨਾਜ ਜ਼ਿਆਦਾ ਖਵਾਓਗੇ ਨਾ, ਕੋਈ ਕਣਕ ਪਾਊਗਾ ਜਾਂ ਕੋਈ ਹੋਰ ਅਨਾਜ ਸਿੱਟੀ ਜਾਂਦਾ ਹੈਗਾ, ਹੋਰ ਚੀਜ਼ ਨਹੀਂ ਪਾਉਂਦਾ ਉਹਨੂੰ, ਤਾਂ ਪੇਟ ਖਰਾਬ ਹੋ ਜਾਂਦਾ ਹੈ। ਹੁਣ ਸੁੱਕਾ ਚਾਰਾ ਵੀ ਖਾਣ ਦਾ ਕੀ ਮਕਸਦ ਹੁੰਦਾ ਹੈ ਕਿ ਜਾਨਵਰ ਦਾ ਜਿਹੜਾ ਡਾਈਜੈਸਟਿਵ ਸਿਸਟਮ ਹੈਗਾ, ਉਹਦਾ ਪੇਟ ਦਾ, ਉਹਦਾ ਪਾਚਨ ਸ਼ਕਤੀ ਹੈ ਵੀ ਉਹਦੀ ਸਹੀ ਰਵੇ, ਤਾਂ ਕਰਕੇ ਇਹਦੇ ਵਿੱਚ ਆਪਾਂ ਉਸ ਰੂਪ ਦੇ ਵਿੱਚ ਚਣਾ ਛਿਲਕਾ ਤੇ ਇਹ ਚੋਕਰ ਦੇ ਦਿੰਦੇ ਹੈਗੇ ਕਿ ਉਹਦੀ ਖੁਰਾਕ ਬੈਲੈਂਸ ਬਣ ਜੇ। ਤਾਂ ਕਰਕੇ ਇਹਦੀ ਜਿਹੜੀ ਮਾਤਰਾ ਹੈਗੀ ਵੀਹ ਤੋਂ ਪੰਦਰਾਂ ਤੋਂ ਵੀਹ ਕਿਲੋ ਆਪਾਂ ਇੱਕ ਮਤਲਬ ਫੀਡ ਦੇ ਵਿੱਚ ਇੱਕ ਕੁਆਂਟਲ ਦੇ ਵਿੱਚ ਪਾਉਣੀ ਹੈ। ਉਸ ਤੋਂ ਬਾਅਦ ਨੰਬਰ ਚਾਰ ਤੇ ਇਹ ਤਕਰੀਬਨ ਮੇਰਾ ਖਿਆਲ ਆ ਨੱਬੇ ਕਿਲੋ ਸਮਾਨ ਬਣ ਗਿਆ ਹੋਊਗਾ, ਹਨਾ ਜੀ? ਇਹਦਾ ਦੇਖੋ ਕੋਈ ਦੋ ਚਾਰ ਕਿਲੋ ਵੱਧ ਘੱਟ ਵੀ ਹੋ ਸਕਦਾ ਹੈ। ਉਸ ਤੋਂ ਬਾਅਦ ਤੁਸੀਂ ਲਿਖੋ ਜੋ ਜ਼ਰੂਰੀ ਚੀਜ਼ਾਂ ਜਿਹੜੀਆਂ ਕਿ ਹਰੇ ਚਾਰੇ ਚੋਂ ਜਾਂ ਸੁੱਕੇ ਚਾਰੇ ਚੋਂ ਜਾਨਵਰ ਨੂੰ ਨਹੀਂ ਮਿਲ ਪਾਉਂਦੀਆਂ। ਇੱਕ ਕਿਲੋ ਤੁਸੀਂ ਇਹਦੇ 'ਚ ਨਮਕ ਪਾਉਣਾ ਹੈ। ਨਮਕ ਤੁਸੀਂ ਕਿਹੜਾ ਪਾਉਣਾ ਹੈ? ਸਧਾਰਨ ਜੋ ਕਿ ਆਪਾਂ ਖਾਂਦੇ ਹੈਗੇ, ਦਾਲ ਸਬਜ਼ੀ ਦੇ ਵਿੱਚ ਪਾਉਂਦੇ ਆਇਓਡੀਨ ਯੁਕਤ, ਠੀਕ ਹੈ। ਟਾਟਾ ਨਮਕ ਲੈ ਲਓ, ਇੱਕ ਥੈਲੀ ਤੁਸੀਂ ਨਮਕ ਦੀ ਪਾਓ। ਫਿਰ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਪੰਜਵੇਂ ਨੰਬਰ ਤੇ ਪਾਓ ਮਿਨਰਲ ਮਿਕਸਚਰ।
ਇਹ ਵੀ ਤੁਸੀਂ ਇੱਕ ਕਿਲੋ ਹੀ ਪਾਉਣਾ। ਖਣਿਜ ਮਿਸ਼ਰਣ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਿੰਦੀ 'ਚ, ਕਿ ਜਿਹੜੇ ਮਾਈਕਰੋ ਨਿਊਟ੍ਰੀਐਂਟਸ ਹੁੰਦੇ ਆ, ਆਇਰਨ, ਕੋਬਾਲਟ, ਮੈਗਨੀਸ਼ੀਅਮ, ਜ਼ਿੰਕ, ਜਿਨ੍ਹਾਂ ਦੀ ਡੈਫੀਸ਼ੈਂਸੀ ਨਾਲ ਅੱਜ ਕੱਲ੍ਹ ਜ਼ਿਆਦਾਤਰ ਦਿੱਕਤ ਆ ਰਹੀ ਹੈ ਕਿ ਕਮੀ ਦੇ ਨਾਲ ਬੱਕਰੀਆਂ ਦਾ ਗਰਭ ਨਹੀਂ ਮਤਲਬ ਠਹਿਰਦਾ, ਜਾਂ ਬੱਕਰੀ ਦੀ ਜੇਰ ਨਹੀਂ ਪੈਂਦੀ ਸੂਣ ਤੋਂ ਬਾਅਦ, ਜਾਂ ਬੱਕਰੀ ਮਤਲਬ ਰਿਪੀਟਰ ਹੋ ਜਾਂਦੀ ਹੈ ਕਿ ਬਾਰ-ਬਾਰ ਕ੍ਰਾਸ ਹੋ ਰਹੀ ਹੈ ਨਾ, ਤਾਂ ਇਹੋ ਜਿਹੀਆਂ ਦਿੱਕਤਾਂ ਆਪਾਂ ਦੇਖਦੇ ਆਂਗੇ ਨਾਰਮਲੀ। ਤਾਂ ਇਹ ਚੀਜ਼ਾਂ ਜ਼ਰੂਰੀ ਹੈਗੀਆਂ, ਕਿਉਂਕਿ ਨਮਕ ਦੀ ਕਮੀ ਨਾਲ ਵੀ ਬਹੁਤ ਸਾਰੇ ਰੋਗ ਹੁੰਦੇ ਹੈਗੇ, ਗਾਹਾਂ ਬੱਕਰੀ ਸੂੰਦੀ ਹੈ, ਮੇਮਣਿਆਂ ਨੂੰ ਦਿੱਕਤਾਂ ਆਉਂਦੀਆਂ ਹੈਗੀਆਂ, ਤੇ ਮਿਨਰਲ ਜਿਹੜੇ ਹੈਗੇ ਇਹ ਪਾਉਣੇ ਜ਼ਰੂਰੀ ਹੈ। ਇੱਕ ਕੁਆਂਟਲ ਫੀਡ ਦੇ ਵਿੱਚ ਮੈਂ ਤੁਹਾਨੂੰ ਫਾਰਮੂਲਾ ਲਿਖਾ ਰਿਹਾ, ਕਿਲੋ ਨਮਕ ਤੇ ਕਿਲੋ ਮਿਨਰਲ ਮਿਕਸਚਰ ਪਾਉਣਾ ਜ਼ਰੂਰੀ ਹੈ। ਹਾਂਜੀ, नहीं, नमक नहीं होता जी, नमक अलग चीज है और मिनरल मिक्सचर आपको मार्केट में मिल जाएगा मेडिकल स्टोर से, ठीक है।
ਨਮਕ ਹੀ ਹੁੰਦਾ ਜੀ।
वेटनरी का जो भी मेडिसिन रखते हैं वहां पे आपको मिल जाएगा। ये बढ़िया कंपनी का ले सकते हो, लिख लो आप। जैसे बिरवैक का है एग्रीमिन, एग्रीमिन ये बिरवैक कंपनी का है। जैसे हिमालय का आता है हिमचलेटेड, लिख लो, पाउडर ही होता है जी, ठीक है। एक किलो पाउडर आपने फीड में मिक्स करना है। जहां तक क्लियर है जी? क्योंकि मुझे आता ना हिंदी में
ठीक है, ठीक है, ठीक है।
हाँ,
समझा, पंजाबी वालों समझ आ रही है, क्योंकि वहां पे ट्रेनिंग करवाते हैं हिंदी में ज्यादा, मीडियम, हाँ थोड़ा मिक्स हो जाता है। ਔਰ ਇੱਕ ਤੁਸੀਂ ਇਹਦੇ ਵਿੱਚ ਚੀਜ਼ ਅੱਛਾ ਹੋਰ ਐਡ ਕਰ ਸਕਦੇ ਹੋ, ਆਪਣਾ ਅੱਧਾ ਕਿਲੋ ਜਿਹੜਾ ਸੋਡੀਅਮ ਬਾਈਕਾਰਬੋਨੇਟ ਹੈ, ਘਰੇ ਆਪਾਂ ਯੂਜ਼ ਕਰਦੇ ਹਾਂ ਮਿੱਠਾ ਸੋਡਾ।
ਇਹ ਸਾਰੇ ਨੂੰ ਸਰ ਮਿਲਾ ਲੈਣਾ, ਇਕੱਠਾ ਕਰ ਲੈਣਾ।
ਹਾਂਜੀ ਹਾਂਜੀ, ਮਿਲਾ ਲੈਣਾ। ਦੱਸੂਗਾ ਤੁਹਾਨੂੰ ਅੱਗੇ ਆਏ ਤੁਸੀਂ ਡੋਜ਼ ਵੀ ਦੱਸੂਗਾ ਜਾਨਵਰਾਂ ਦੀ। ਇੱਕ ਵਾਰ ਤੁਸੀਂ ਆਪਾਂ ਇਹੀ ਚੀਜ਼ ਨੋਟ ਕਰ ਰਹੇ ਹਾਂ ਕਿ ਸੌ ਕਿਲੋ ਜਿਹੜੀ ਆਪਾਂ ਫੀਡ ਤਿਆਰ ਕਰਨੀ ਹੈ, ਉਹਦੇ ਵਿੱਚ ਕੀ ਕੀ ਆਈਟਮਾਂ ਪਾਉਣੀਆਂ ਹੈਗੀਆਂ ਜਿਹੜੀਆਂ ਕਿ ਜ਼ਰੂਰੀ ਹੈ ਬੱਕਰੀ ਲਈ। ਅਨਾਜ ਪੰਜਾਹ ਪਰਸੈਂਟ ਹੋ ਗਿਆ, ਵੀਹ ਪਰਸੈਂਟ ਵੀਹ ਤੋਂ ਪੱਚੀ ਪਰਸੈਂਟ ਖਲ ਹੋ ਗਈ, ਤੇ ਵੀਹ ਪਰਸੈਂਟ ਹੀ ਹੋ ਗਿਆ ਇਹਦੇ ਵਿੱਚ ਚੋਕਰ ਛਿਲਕਾ।